ਸਤਿ ਸ਼੍ਰੀ ਅਕਾਲ। ਕਿਸਾਨ ਮੇਲੇ ਦੇ ਵਿੱਚ ਮੌਜੂਦ ਹੈ ਤੇ ਤੁਹਾਨੂੰ ਵੱਖ-ਵੱਖ ਟਰਾਲੀਆਂ ਦਿਖਾ ਦਿੰਦਾ ਹੈ। ਤਾਂ ਅੱਜ ਕਿਸਾਨ ਮੇਲੇ ਦੇ ਵਿੱਚ ਖੇਤੀਬਾੜੀ ਸੰਦ ਨੇ ਜਿਹੜੇ ਵੱਡੇ ਪੱਧਰ ਤੇ ਆਏ ਨੇ। ਤਾਂ ਆ ਪੈਂਤੀ ਬਾਈ ਹੈ, ਆ ਪੈਂਤੀ ਬਾਈ ਟਰੈਕਟਰ ਹੈ ਜਿਹੜਾ ਅ ਦਿਖਾ ਦਿੰਦੇ ਆ ਟਰੈਕਟਰ ਵੀ। ਅ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹਨਾਂ ਨੂੰ ਪੈਂਤੀ ਬਾਈ ਦੀ ਵੈਲਿਊ ਪਤਾ ਹੁੰਦੀ ਸੀ, ਕਿਉਂਕਿ ਅੱਜ ਵਾਲਿਆਂ ਨੂੰ ਤਾਂ ਪੈਂਤੀ ਬਾਈ ਦਾ ਪਤਾ ਹੀ ਨਹੀਂ। ਅੱਜ ਵਾਲੇ ਤਾਂ ਫੋਰ ਬਾਈ ਫੋਰ ਦੇ ਟਰੈਕਟਰਾਂ ਤੇ ਚੱਲ ਗਏ, ਲੇਕਿਨ ਪਹਿਲਾਂ ਦੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਅਹ ਜਿਹੜੇ ਪੈਂਤੀ ਬਾਈ ਦੀ ਪੂਰੀ ਵੈਲਿਊ ਜਾਣਦੇ ਹੁੰਦੇ ਸੀ। ਤਾਂ ਬਾਈ ਜਿਹੜੇ ਵਰਕਸ਼ਾਪ ਵਾਲੇ ਆ, ਉਹ ਵੀ ਮੇਰੇ ਨਾਲ ਹੈ ਤੇ ਬਾਈ ਬਾਪੂ ਬੈਠਾ ਕਿ ਬਾਪੂ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆ ਪੈਂਤੀ ਬਾਈ ਦੀ ਵੈਲਿਊ ਕੀ ਹੁੰਦੀ ਸੀ ਪਹਿਲਾਂ?
ਪਹਿਲੇ ਵੈਲਿਊ ਜੀ, ਇਹ ਕੰਪਨੀਆਂ ਨੇ ਨਾ ਅਕਲ ਕੱਢ ਲਈ ਸਾਡੀ ਹਰਿਆਣਾ ਸਰਕਾਰ ਦੀ।
ਹਾਂ।
ਤੇ ਉਹਨਾਂ ਨੇ ਕੀ ਕੀਤਾ, ਇਹ ਕੰਪਨੀ ਬੰਦ ਕਰਾਤੀ। ਇਹ ਜਿੰਨਾ ਇਹ ਤੇ ਲੋਹਾ ਲੱਗਦਾ ਨਾ, ਹੋਰ ਕਿਸੇ ਟਰੈਕਟਰ ਤੇ ਲੋਹਾ ਹੀ ਨਹੀਂ ਲੱਗਦਾ।
ਹਾਂ, ਅੱਛਾ,
ਹਰੇਕ ਚੀਜ਼ ਇਹਦੀ ਮੋਟੀ ਸਖਤਾਈ ਦੇ ਵਿੱਚ, ਕੋਈ ਇਹਦੇ ਮਤਲਬ ਦੇਖ ਲਓ ਨਾ, ਕੋਈ ਵੀ ਪਾਰਟ ਲਓਗੇ ਤੁਸੀਂ, ਪੂਰਾ ਤਕੜਾ ਲੋਹਾ ਲੱਗਿਆ ਇਸ ਤੇ।
ਪੂਰਾ ਤਕੜਾ ਲੋਹਾ ਲੱਗਿਆ।
ਜਿਹੜੀਆਂ ਫੈਸਿਲਿਟੀਆਂ ਇਹਦੇ ਵਿੱਚ ਉੱਨੀ ਸੌ ਬਾਹਠ ਤੇ ਇਹ ਆਪਣੇ ਦੇਸ਼ ਦੇ ਵਿੱਚ ਆ ਗਈ ਸੀਗੀ।
ਹਾਂ,
ਉਸ ਟਾਈਮ ਜਿਹੜੀਆਂ ਹੁਣ ਫੈਸਿਲਿਟੀਆਂ ਆ ਰਹੀਆਂ, ਇਹਦੀਆਂ ਜਨਮਜਾਤ ਹੀ।
ਹਾਂ, ਤੁਸੀਂ ਆਪ ਚਲਾਇਆ ਪੈਂਤੀ ਬਾਈ?
ਦਸ ਸਾਲ।
ਦਸ ਸਾਲ ਚਲਾਇਆ, ਤੇ ਫਿਰ ਦਸ ਸਾਲ ਤੇ ਹਿੰਮਤ ਪੂਰੀ ਕੱਢੀ ਹੋਣੀ ਹੈ।
ਮੈਂ ਕੀਮਤ ਕੀ ਕੱਢੀ ਹੈ, ਛੱਡ ਦੇ, ਮੈਂ ਤਾਂ ਦੁਬਾਰੇ ਫਿਰ ਲਿਆ ਕੇ ਦੇਊਂਗਾ। ਇਹ ਬਾਪੂ ਜਵਾਕ ਜ਼ਿਆਦਾ ਕਰ ਕਰਨੇ, ਬਾਪੂ ਵਾਲਾ ਆ ਗਿਆ।
ਬਾਪੂ ਵਾਲਾ ਆ ਗਿਆ ਹੈ।
ਲਿਆ ਕੇ ਦੇਣਾ ਤੇ ਮੋਡੀਫਾਈ ਕਰਵਾਉਂਗਾ ਜਵੰਦਾ ਵਾਲੇ ਤੋਂ।
ਅੰਨਾ ਤੋਂ ਹੀ ਕਰਾਉਂਗੇ?
ਇਹਨਾਂ ਤੋਂ ਕਰਾਉਂਗਾ।
ਤੇ ਜਦੋਂ ਤੁਸੀਂ ਚੜੇ ਸੀ, ਕਹਿੰਦੇ ਮੈਨੂੰ ਤਾਂ ਪੈਂਤੀ ਬਾਈ ਦਾ ਕਹਿੰਦੇ ਬੜਾ ਸ਼ੌਕ ਹੈ, ਮੈਂ ਤਾਂ ਦੇਖਿਆ, ਮੈਂ ਕਿਹਾ ਬਾਈ ਮੈਨੂੰ ਦਿਲੋਂ ਸ਼ੌਂਕੀ ਲੱਗਦਾ।
ਇੱਥੇ ਮੁੰਡੇ ਖੜੇ ਹੋਣੇ ਮੇਰੇ, ਪੁੱਛ ਲਓ ਇਹਨਾਂ ਨੂੰ, ਉਹ ਖੜੇ ਮੁੰਡੇ।
ਹਾਂ
ਪੈਂਤੀ ਬਾਈ ਚਲਾਇਆ, ਮੈਂ ਤਾਂ ਵੇਚ ਕੇ ਪਛਤਾਉਣਾ ਯਾਰ ਇਹਨੂੰ।
ਹਾਂ,
ਇਹ ਤਾਂ ਸਾਡੀ ਬਹੁਤ ਵੱਡੀ ਪ੍ਰਾਈਵੇਟ ਕੰਪਨੀਆਂ ਦੇ ਅਕਲ ਕੱਢ
ਕਹਿੰਦੇ ਬੜਾ ਸੋਹਣਾ ਮੋਡੀਫਾਈ ਕੀਤਾ ਹੋਇਆ ਟਰੈਕਟਰ ਹੈ।
ਇਹ ਮੈਂ ਮੋਡੀਫਾਈ ਕੀਤਾ ਹੋਇਆ, ਪਰ ਲੱਗਦਾ ਨਹੀਂ ਮੋਡੀਫਾਈ ਕੀਤਾ ਹੋਇਆ। ਇਹ ਤਾਂ ਦੁਬਾਰੇ ਜਵਾਨ ਹੀ ਬਣਾਤਾ। ਮੈਨੂੰ ਤਾਂ ਆਪ ਉੱਤੇ ਬੈਠੇ ਤੋਂ ਐਂ ਲੱਗਦਾ ਮੈਂ ਵੀ ਪੰਦਰਾਂ ਸੋਲਾਂ ਸਾਲਾਂ ਦਾ ਹੀ ਬਣ ਗਿਆ।
ਆਏ ਹਾਏ ਹਾਏ,
ਹਾਏ ਹਾਏ,
ਸੋਲਾਂ ਸਾਲਾਂ ਦਾ ਤਾਂ ਜਵਾਨੀ ਯਾਦ ਆ ਗਈ।
ਇਹ ਬਾਈ ਸਾਲਾਂ ਦੇ ਸੀ ਉਦੋਂ ਦਾ ਪ੍ਰਾਈ ਛੋਟਾ ਲਿਆ ਜੀਟਰ ਤੇ ਚਲਾਇਆ ਇਸ ਕੰਮ।
ਹਾਂ,
ਹੁਣ ਇਹਨਾਂ ਦੇ ਪੈਂਤੀ ਬਾਈ, ਪੈਂਤੀ ਚਾਲੀ ਬਾਈ, ਉਣੰਜਾ,
ਤਾਂ ਫੋਰ ਬਾਈ ਫੋਰ ਚ ਵੜ ਗਏ ਬਈ ਸਾਰੇ।
ਹਾਂ, ਫੋਰ ਬਾਈ ਫੋਰ ਵੀ ਆ ਗਏ। ਜਿਹੜੀ ਨਵੀਆਂ ਤਕਨੀਕਾਂ ਉਹ ਵੀ ਫਿੱਟ ਕਰਤੀਆਂ ਇਹਦੇ ਤੇ। ਬਾਕੀ ਲੋਕਾਂ ਦਾ ਜਿਹੜਾ ਰੁਝਾਨ ਹੈ ਇਸ ਟਾਈਮ, ਹੁਣ ਆਉਣ ਵਾਲੀ ਪੀੜ੍ਹੀ ਇਹਨੂੰ ਯਾਦ ਕਰਕੇ ਤਿਆਰ ਕਰਵਾਊਗੀ ਦੁਬਾਰੇ।
ਯਾਦ ਰੱਖ।
ਹਾਂ, ਦੇਖ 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 ਕੇ ਨਾ, ਐਪੀਸੋਡ ਦੀਆਂ ਵੀਡੀਓ ਦੇਖ ਕੇ ਵੀ ਤੇ ਦੁਬਾਰੇ ਤਿਆਰ ਕਰਾਉਣਗੇ।
ਹਾਂ,
ਮੈਂ ਤਾਂ ਆਪ ਤਿਆਰ ਕਰਾ ਕੇ ਦੇਣਾ ਬੱਚਿਆਂ ਨੂੰ, ਪੋਤੇ ਨੂੰ ਤਿਆਰ ਕਰਾ ਕੇ ਦੇਣਾ।
ਪਰ ਹਾਂ, ਤਾਂ ਹੀ ਕਹਿਣਗੇ ਬਾਪੂ ਵਾਲਾ ਆ ਗਿਆ।
ਹਾਂ, ਬਾਪੂ ਵਾਲਾ ਆ ਕੇ ਕਹਿਣਗੇ। ਧੰਨਵਾਦ ਤੁਹਾਡਾ।
ਹਾਂਜੀ,
ਤੇ ਬਾਪੂ ਆ ਖੜਾ ਨੂੰ ਵੱਡੇ ਤੋਂ ਕੰਮ ਲੈ ਲਿਆ ਕਰਨਗੇ।
ਹਾਂ, ਤਾਂ ਬਾਪੂ ਵਾਲਾ ਖੜਾ, ਕਹਿੰਦੇ ਵੱਡੇ ਤੋਂ ਕੰਮ ਲੈ ਲਿਆ ਕਰਨਗੇ। ਤਾਂ ਬ- ਬਾਈ ਜਿਹੜੇ ਇੱਥੇ ਵਰਕਸ਼ਾਪ ਵਾਲੇ ਤੇ ਕਿ- ਅਹ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਈ ਹਰੇ ਵੀ ਬਹੁਤ ਮਿਹਨਤ ਕੀਤੀ ਉਹਨਾਂ ਨੇ। ਤਾਂ ਬਾਈ, ਕੀ ਲੱਗਦਾ ਪਿਆ ਹੈ, ਅਹ, ਜਿਹੜੇ ਮੋਡੀਫਾਈ ਦੀ ਜਿਹੜੀ ਲੋਕ ਪੈਂਤੀ ਬਾਈ ਤੁਸੀਂ ਮੋਡੀਫਾਈ ਕਰਕੇ ਖੜਾਇਆ ਹੋਇਆ ਹੈ, ਕਿੱਦਾਂ ਲੱਗਦਾ ਪਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਹਮ, ਕਿੰਨੇ ਟਾਈਮ ਤੋਂ ਕੰਮ ਕਰਦੇ, ਕਿੰਨਾ ਕੁ ਐਕਸਪੀਰੀਅੰਸ ਰਿਹਾ?
ਨਹੀਂ ਵੀਰੇ, ਆਪਣਾ ਟਰੈਕਟਰ ਦਾ ਕੰਮ ਹੈ, ਆਪਣਾ ਟਰਾਲੀਆਂ ਦਾ ਕੰਮ ਹੈ।
ਟਰਾਲੀਆਂ ਦਾ ਕੰਮ।
ਟਰਾਲੀਆਂ ਦਾ ਕੰਮ ਆ।
ਅੱਛਾ, ਇਹਨੂੰ ਮੋਡੀਫਾਈ?
ਮੋਡੀਫਾਈ ਕਿਤੋਂ ਹੋ ਰਿਹਾ ਤਾਂ ਆਪਣੇ ਕੋਲ ਮੇਲੇ ਤੇ ਆਇਆ।
ਅੱਛਾ, ਮੇਲੇ ਤੇ ਖੜਨ ਨੂੰ ਆਇਆ ਹੈ।
ਮੇਲੇ ਤੇ, ਹਾਂਜੀ ਹਾਂਜੀ, ਖੜਨ ਆਪਣਾ ਟਰਾਲੀਆਂ ਦਾ ਕੰਮ ਹੈ ਮੇਨ ਜੀ।
ਤਾਂ ਟਰਾਲੀਆਂ ਦਾ ਕੰਮ ਹੈ ਮੇਨ? ਹੂੰ ਟਰਾਲੀਆਂ ਮੋਡੀਫਾਈ ਕਰਦੇ ਹੋ?
ਮੋਡੀਫਾਈ ਵੀ ਕਰਦੇ ਆ, ਨਵੀਆਂ ਹੀ ਬਣਾਉਣੇ।
ਨਵੀਆਂ ਵੀ ਬਣਾਉਣੇ ਹੋ।
ਹਾਂਜੀ।
ਤਾਂ ਇਸ ਟਰਾਲੀ ਦੇ ਉੱਤੇ ਜਿਵੇਂ ਆਹ ਧਾਰਮਿਕ ਫੋਟੋਆਂ ਵੀ ਲੱਗੀਆਂ ਹੋਈਆਂ, ਵਧੀਆ ਲੱਗੀਆਂ ਹੋਈਆਂ, ਸੋਹਣਾ। ਇਹ ਕੀ ਇਹਦੀ ਡਿਮਾਂਡ ਡਿਮੂੰਡ ਕੀ ਹੈ, ਕੀ ਕਹਿਣਾ ਚਾਹੋਗੇ, ਕੀ ਐਡਰੈਸ ਸਾਰਾ ਦੱਸ
ਡਿਮਾਂਡ ਤਾਂ ਵੀਰੇ ਇਹ ਕਸਟਮਰ ਦੇ ਸਿਰ ਤੇ ਡਿਮਾਂਡ ਹੈ।
ਹੂੰ, ਉਹਨਾਂ ਦਾ ਸਵਾਦ ਦੇਖਣਾ ਜਿਹਨੇ।
ਸਵਾਦ ਦੇਖਣਾ ਉਹਨੇ, ਜਿਹੋ ਜਿਹਾ ਉਹਨਾਂ ਨੇ ਮਟੀਰੀਅਲ ਲਵਾਉਣਾ, ਜਿਹੋ ਜਿਹਾ ਸਵਾਦ ਆ, ਜਿਵੇਂ ਪੰਜਾਬੀ ਚ ਕਹਿੰਦੇ ਜਿਹੋ ਜਿਹਾ ਮਿੱਠਾ ਪਾਵਾਂਗੇ ਉਹ ਜਿਹਾ ਉਹੋ ਜਿਹਾ ਨਿਕਲੂ।
ਖੰਡ ਓਨੀ ਕੀ ਹੋਣੀ, ਮਿੱਠਾ ਉਹਨਾਂ ਕੀ ਹੋਣਾ ਸਰ।
ਹਾਂਜੀ, ਉਹ ਸਿਸਟਮ ਹੈ ਜੀ ਇਹਦਾ। ਤੇ ਜੇ ਆਪਾਂ ਇਹਦੀ ਗੱਲ ਕਰਕੇ, ਇਹ ਟਰਾਲੀ ਹੈਗੀ ਆ ਗਿਆਰਾਂ ਲੱਖ ਸੱਤਰ ਪਝੱਤਰ ਹਜ਼ਾਰ ਚ ਕੰਪਲੀਟ।
ਠੀਕ ਹੈ। ਅੱਛਾ, ਇਹਦੇ ਹੈਗਾ ਕੀ ਖਾਸ ਚੀਜ਼ਾਂ ਕੀ ਹੈ ਬਾਈ ਇਹਦੇ?
ਖਾਸ ਇਹਦੇ ਚ ਇੱਕ ਤਾਂ ਇਹ ਜੀ ਪੀਟੀਓ ਲੱਗੀ ਹੋਈ ਹੈ, ਸਾਈਜ਼ ਇਹਦਾ ਚੌਵੀ ਸਾਢੇ ਸੱਤ ਹੈ।
ਅੱਛਾ।
ਇੱਕ ਇਹਦੇ ਝੂਲਾ ਸਿਸਟਮ ਲੱਗਿਆ ਹੋਇਆ, ਪਲੱਸ ਜੈਕ ਲੱਗਿਆ।
ਹੂੰ ਪਲੱਸ
ਇਹਦੇ ਚ ਸਹੂਲਤਾਂ ਸਾਰੀਆਂ ਹੀ ਹੈ ਜਿੰਨੀਆਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ, ਸਾਰੇ ਫੈਸਿਲਿਟੀ।
ਸਾਰੀਆਂ ਫੈਸਿਲਿਟੀਆਂ। ਏਸੀ ਤਾਂ ਹੈ ਨਹੀਂ ਬਾਈ ਇਹਦੇ?
ਹਾਂਜੀ, ਏਸੀ ਵਾਲਾ ਸਿਸਟਮ ਹੈ ਨਹੀਂ ਇਹਦੇ ਚ, ਕਿਉਂਕਿ ਖੇਤੀਬਾੜੀ ਚ ਏਸੀ ਆਉਂਦਾ ਹੀ ਨਹੀਂਗਾ ਜੀ।
ਏਸੀ ਵਾਲਾ ਜਿਵੇਂ ਕੋਈ ਆਓ ਏਸੀ ਨਹੀਂ, ਅੱਜ ਕੱਲ੍ਹ ਤਾਂ ਟਰਾਲੀਆਂ ਦੇ ਵਿੱਚ ਕਈ ਹੋਮ
ਨਹੀਂ, ਉਹ ਉਹ ਟਰਾਲੀਆਂ ਜਿਹੜੀਆਂ ਏਸੀ ਵਾਲੀਆਂ, ਉਹ ਯਾਤਰਾ ਵਾਲੀਆਂ ਹੁੰਦੀਆਂ।
ਉਹ ਯਾਤਰਾ ਦੀਆਂ ਬਣਾ ਲੈਣੇ, ਉਹ ਵੀ ਬਣਾਉਣੇ ਹੋ?
ਹਾਂ, ਇਹ ਖੇਤੀਬਾੜੀ ਚ ਆ ਜਾਂਦਾ। ਨਹੀਂ, ਉਹ ਨਹੀਂ ਬਣਾਉਂਦੇ ਜੀ।
ਉਹ ਨਹੀਂ ਬਣਾਉਂਦੇ, ਠੀਕ ਹੈ।
ਉਹ ਬਸ ਟੈਪ ਆ ਜਾਂਦੇ ਜੀ।
ਤੇ ਲਿਫਟ ਵਗੈਰਾ ਬਈ ਇਹਦੇ 'ਚ ਵੀ ਕੋਈ ਕੁਆਲਿਟੀਆਂ ਕੁਆਲਿਟੀਆਂ ਦਾ ਫਰਕ ਹੁੰਦਾ ਹੈ?
ਹਾਂਜੀ, ਬਹੁਤ ਕੁਝ ਹੁੰਦਾ ਜੀ ਇਹਦੇ ਚ, ਬਹੁਤ ਕੁਝ ਹੁੰਦਾ।
ਹੂੰ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ, ਕਿੰਨੇ ਤੱਕ ਜਾਂਦੀ ਹੈ?
ਜਿਵੇਂ ਸ਼ੁਰੂ ਤਾਂ ਮੰਨ ਲਓ ਇਹਦਾ ਕੋਈ ਐਂਡ ਹੀ ਨਹੀਂ ਜੀ।
ਹੂੰ ਇਹਨੇ ਖੂਹ ਘੱਟ ਹੈ।
ਸ਼ੁਰੂ ਹੈਗਾ ਪਰ ਐਂਡ ਨਹੀਂ ਇਹਦਾ, ਖੂਹ ਖਾਤਾ ਐਂਡ ਹੈ ਨਹੀਂ ਇਹਦਾ, ਸ਼ੁਰੂ ਹੈਗਾ ਇਹਦਾ।
ਹੂੰ ਠੀਕ ਹੈ।
ਹਾਂਜੀ,
ਮੈਂ ਜੀ ਟਰਾਲੀ ਦੇਖਣ ਆਇਆ।
ਹਾਂਜੀ, ਤੇ ਮੈਂ ਆਪ ਹੀ ਤਿਆਰ ਕਰੀ ਜਾਂਦਾ।
ਅੱਛਾ, ਤੇ ਤੁਸੀਂ ਆਪ ਤਿਆਰ ਕਰੀਏ ਤੇ ਮਿਸਤਰੀ?
ਟੇਪ ਲਾਉਂਦਾ, ਸਟਿੱਕਰ ਆ ਜੀ, ਦੱਸੋ।
ਅੱਛਾ, ਸਟਿੱਕਰ ਆਰਟਿਸਟ ਸਟਿੱਕਰ ਲਾਉਣੇ ਹੋ।
ਹਾਂਜੀ,
ਕਿੱਦਾਂ ਕਿਵੇਂ ਕਿਵੇਂ ਫਿਰ ਇਹ ਤਾਂ ਬੜਾ ਮੱਥਾ ਮਾਰਿਆ ਹੋਣਾ।
ਹੁਣ ਵੀ ਚਾਰ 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 ਦਿਨ ਲੱਗਿਆ ਨੂੰ, ਚਾਰ ਦਿਨ ਹੋ ਗਏ ਲੱਗਿਆ ਨੂੰ।
ਹਾਂਜੀ, ਚਾਰ ਦਿਨ ਹੋ ਗਏ, ਅਜੇ ਵੀ ਘੱਟ ਵੱਧ ਹੈਗੀ ਕੋਈ?
ਨਾ ਨਾ, ਕੋਈ ਘੱਟ ਨਹੀਂ।
ਪੂਰੀ ਹੋ ਗਈ।
ਹਾਂਜੀ,
ਤਾਂ ਕੀ ਕਹੋਗੇ ਕਿਸਾਨ ਵੀਰਾਂ ਨੂੰ?
ਸਾਨੂੰ ਕੀ ਕਰਾਂਗੇ ਦੱਸੋ।
ਹਾਂ, ਮੇਲੇ 'ਚ ਆਏ ਹੋ, ਮੇਲਾ ਦੇਖਿਆ?
ਹਾਂ, ਮੈਂ ਕਹਾਂ।
ਕਿਸਾਨ ਮੇਲੇ ਤੋਂ ਸਟੋਲ ਲਾਈ ਹੈ, ਕਿੱਦਾਂ ਦਾ ਲੱਗ ਰਿਹਾ?
ਹਾਂਜੀ,
ਕਿਸਾਨ ਮੇਲੇ ਸਟੋਲ ਲਾਈ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਜੀ।
ਹੂੰ। ਤਾਂ ਬੇਹੱਦ ਜਿਹੜੀ ਇਹ ਜ਼ਰੂਰੀ ਹੈ, ਜਿਹੜੀ ਕਿਸਾਨਾਂ ਵਾਸਤੇ ਬਹੁਤ ਖੁਸ਼ਖਬਰੀ ਤੇ ਅਨੋਖੀਆਂ ਜਿਹੀਆਂ ਚੀਜ਼ਾਂ ਜਿਹੜੀਆਂ ਇਸ ਵਾਰ ਕਿਸਾਨ ਮੇਲੇ ਭੁੱਚੋ ਦੇ ਵਿੱਚ ਆਈਆਂ ਨੇ। ਤਾਂ ਦੇਖਣਾ ਹੋਵੇਗਾ ਕਿ ਕਿਸਾਨਾਂ ਲਈ ਕਿੰਨੇ ਕੁ ਪ੍ਰਭਾਵਿਤ ਨੇ ਇਹ ਮੇਲੇ। ਕੋਈ ਕਿਸਾਨ ਲਗਾਤਾਰ ਕਿਸਾਨੀ ਤੋਂ ਦੂਰ ਹੋ ਕੇ ਬਾਹਰ ਦੇ ਵੱਲ ਭੱਜਦੇ ਜਾ ਰਹੇ ਨੇ। ਤਾਂ ਤਸਵੀਰਾਂ ਤੇ ਇਕੱਠ ਦੇਖ ਲਓ, ਅਹ ਕਿੰਨੇ ਕੁ ਲੋਕ ਨੇ ਜਿਹੜੇ ਅਹ ਜਿਹੜੇ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਇਹ ਟਰਾਲੀਆਂ ਦਾ ਪ੍ਰਦਰਸ਼ਨ ਹੈ ਜਿਹੜਾ, ਟਰੱਕਾਂ ਦਾ ਪ੍ਰਦਰਸ਼ਨ ਹੈ ਜਿਹੜਾ। ਤਾਂ ਤਾਂ ਅ, ਪੂਰਾ ਤਰੀਕੇ ਨਾਲ ਦਿਖਾ ਦਿੰਦੇ, ਟਰਾਲੀ ਵੀ ਦਿਖਾ ਦਿੰਦੇ ਆ ਪੂਰੇ ਪਾਸੋਂ।
ਟਰਾਲੀ ਚਾਰ ਸੌ।
ਬਾਈ ਨੇ ਲੈ ਵੀ ਪਿੱਛੋਂ ਖੋਲ ਲਈ ਟਰਾਲੀ ਬਾਈ ਨੇ ਪੂਰੀ ਖੋਲ।
ਸਰਹੰਦ ਚੱਲਿਆ ਕਰਾਂਗੇ ਜੀ ਅਸੀਂ।
ਹੈ
ਆਹ ਟਰਾਲਾ ਲੈਣ ਵਾਸਤੇ ਜੀ ਸਰਹੰਦ ਜਾਇਆ ਕਰਾਂਗੇ, ਬਾਬਿਆਂ ਦੀ ਸੇਵਾ ਕਰਨ ਜੀ।
ਸਰਹੰਦ ਸ਼ਹਿਰ, ਕਿਆ ਬਾਤ ਹੈ। ਤਾਂ ਪੂਰੀ ਬਾਈ ਨੇ ਅੰਦਰੋਂ ਪੂਰਾ ਪੂਰਾ ਖੁੱਲਾ ਸਿਸਟਮ ਬਣਾ ਰੱਖਿਆ ਹੈ ਭਾਈ। ਅਹ ਜਿਹੜੇ ਅੰਦਰੋਂ ਆਪਾਂ ਕਈ ਵਾਰ ਸੋਚ ਦਿੰਦੇ ਆ ਵੀ ਟਰਾਲੀ ਦੇ ਅੰਦਰੋਂ ਵੀ ਦੇਖ ਲਓ, ਪੂਰਾ ਰੰਗ ਰੁੰਗ ਮਾਰਿਆ ਹੋਇਆ ਤੇ ਟਰਾਲੀ ਲਾਜਵਾਬ ਬਣੀ ਹੋਈ ਹੈ। ਇਹ ਬਾਈ ਨੇ ਤਕਰੀਬਨ ਅਮ, ਰਕਮ ਤਾਂ ਵਾਹਵਾ ਦੱਸ ਦਿੱਤੀ, ਲੇਕਿਨ ਟਰਾਲੀ ਬੜੀ ਜ਼ਬਰਦਸਤ ਜਿਹੜੀ ਬਣਾਈ ਹੋਈ ਆ। ਤੇ ਟਰਾਲੀ ਜ਼ਬਰਦਸਤ, ਚਾਰੋਂ ਪਾਸੋਂ ਟਰਾਲੀ ਆਪਾਂ ਦੇਖਦੇ ਆ। ਤੇ ਬਾਈ ਹਰਿਆਂ ਨੇ ਅਹ, ਕਾਫੀ ਚੀਜ਼ਾਂ ਤੇ ਵਧੀਆ ਤਰੀਕੇ ਨਾਲ ਇਹ ਬਣਾਈ ਹੈ। ਇਹ ਟਰਾਲੀ ਫਾਰਮਰ ਦੇ ਨੋ ਫਾਰਮਰ ਨੋ ਫੂਡ ਵੀ ਲਗਾਇਆ ਇਸ ਦੇ ਉੱਤੇ, ਜਿਹੜਾ ਹਮੇਸ਼ਾ ਆਪਾਂ ਲਾਉਣੇ ਆ। ਤਾਂ ਬਾਈ ਹਰੇ ਪੂਰਾ ਜਿਹੜਾ ਜਾਇਜ਼ਾ ਬਾਈ ਪੂਰਾ ਦੇਖੀ ਜਾਂਦੇ ਹੋ ਗੌਰ ਨਾਲ?
ਹੈਂ?
ਪੂਰੀ ਗੌਰ ਨਾਲ ਦੇਖੀ ਜਾਂਦੇ ਹੋ?
ਹੋਰ ਦੇਖੀ ਜਾਂਦੇ ਗੌਰ ਨਾਲ।
ਹਾਂ, ਦੇਖੀ ਜਾਂਦੇ ਹੋ ਕੀ ਕੁਛ ਲਾਇਆ ਕੰਪਨੀ ਵਾਲਿਆਂ ਨੇ ਹੈ?
ਹਾਂ, ਵੀ ਜਿਹਨੇ ਦੇਖ ਬਹੁਤ ਵਧੀਆ ਬਣਾਇਆ ਹੈਗਾ।
ਹਾਂ,
ਹਾਂ, ਬਹੁਤ ਚੰਗਾ ਬਣਾਇਆ ਜੀ।
ਚੰਗਾ ਬਣਾਇਆ ਹੈ।
ਹਾਂ
ਰਾਜਸਥਾਨ ਐਗਰੀ ਵਾਲਿਆਂ ਨੇ ਵਧੀਆ ਬਣਾਤੀ ਹੈ।
ਹਾਂ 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 ਬਹੁਤ ਵਧੀਆ ਬਣਾਇਆ ਹੈਗਾ, ਬਹੁਤ ਵਧੀਆ ਚੀਜ਼ ਹੈ।
ਕੋਈ ਆ ਮੇਲੇ ਦਾ ਫਾਇਦਾ ਹੋਊਗਾ ਤੁਹਾਨੂੰ ਇੱਥੇ ਆਉਣ ਦਾ?
ਮੇਲੇ ਦਾ ਫਾਇਦਾ ਪੂਰਾ ਹੀ ਹੋਊਗਾ।
ਹਾਂ, ਕੀ ਫਾਇਦਾ ਹੋਊਗਾ?
ਹਾਂ, ਫਾਇਦਾ ਦੇਖਾਂਗੇ ਚੀਜ਼ਾਂ ਚੂਜ਼ਾਂ, ਨਾਲੇ ਸੰਦ ਸੰਦੇੜੇ ਦਾ ਪਤਾ ਲੱਗੂਗਾ ਕਿਵੇਂ ਕਿਵੇਂ ਕਿਹੇ ਕਿਹੇ ਸੰਦ ਆਏ ਆ।
ਹਾਂ, ਕਹਿੰਦੇ ਜਿਵੇਂ ਜਿਵੇਂ ਦੇਖਾਂਗੇ, ਆਵਾਂ ਜਾਵਾਂਗੇ, ਤਾਂ ਕਹਿੰਦੇ ਬੈਠ ਕੇ ਬੰਦੇ ਨੂੰ ਅਕਲ ਆਉਂਦੀ ਹੈ।
ਹਾਂ, ਫੇਰ ਹੀ ਪਤਾ ਲੱਗਦਾ ਜੀ।
ਹੂੰ ਬਾਪੂ, ਮੇਲਾ ਦੇਖਣ ਆਇਓ, ਕੀ ਦੇਖਿਆ ਮੇਲੇ 'ਚ?
ਮੇਲੇ 'ਚ ਬਹੁਤ ਕੁਛ ਹੈ ਜੀ ਦੇਖਣ ਨੂੰ, ਬਹੁਤ ਸਿੱਖਣ ਨੂੰ ਬਹੁਤ ਕੁਛ ਮਿਲਦਾ।
ਹੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਕੀ ਕੁਛ ਸਿੱਖਿਆ ਫਿਰ ਤੁਸੀਂ ਇੱਥੇ ਆਏ ਹੋ?
ਸਿੱਖਿਆ ਤਾਂ ਆਪ ਸੰਦ ਸੰਦੇੜੇ ਦੇਖੀ ਜਾਂਦੇ ਜੀ, ਜਿਹੜੀ ਨਵੀਂ ਤਕਨੀਕ ਦੇ ਆਏ ਵੇ ਆ।
ਹਾਂ, ਨਵੀਂ ਤਕਨੀਕ ਦੇਖੀ ਨੇ। ਠੀਕ ਹੈ। ਤਾਂ ਨਵੀਂ ਤਕਨੀਕ ਦੇ ਜਿਹੜੇ ਸੰਦ ਆਏ ਹੋਏ ਨੇ, ਉਹ ਦੇਖੇ ਜਾਈ ਜਾਂਦੇ ਨੇ। ਤਾਂ ਬਾਈ ਹਰਿਆ ਤੋਂ ਪੌਦੇ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ, ਕੀ ਨਾਮ ਹੈ ਨਰਸਰੀ ਦਾ?
ਅਰਪਣ ਨਰਸਰੀ ਰਾਮਪੁਰਾ ਫੂਲ ਜੀ।
ਅੱਛਾ, ਰਾਮਪੁਰਾ। ਤਾਂ ਕਿਹੜੇ ਕਿਹੜੇ ਅਜੇ ਪੌਦੇ ਲੈ ਕੇ ਆਏ ਹੋ ਖਾਸ?
ਅੱਜ ਖਾਸ ਅਸੀਂ ਲੈ ਕੇ ਆਏ ਬਾਈ ਜੀ ਅਹ ਸਫੈਦੇ ਦੀ ਵੈਰਾਈਟੀ ਲੈ ਕੇ ਆਏ ਪੀ ਤੇਈ, ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਵਿਕ ਰਹੀ ਹੈਗੀ।
ਅੱਛਾ
ਸਾਨੂੰ ਐ ਵੀ ਅਸੀਂ ਆਪਦੇ ਲੋਕਲ ਏਰੀਆ 'ਚ ਇੱਥੇ ਆਏ ਹੈਗੇ, ਆਪਦੇ ਸਾਡੇ ਏਰੀਆ ਦੇ ਲੋਕ ਸਾਡੇ ਤੋਂ ਲੈ ਕੇ ਜਾਣ।
ਅੱਛਾ, ਆਪਦੇ ਏਰੀਏ 'ਚ ਆਪਦੇ ਤੋਂ ਲੈ ਕੇ ਜਾਣਾ।
ਬਾਹਰ ਨਾ ਜਾਣ ਲੋਕ, ਬਾਹਰ ਠੱਗੀ ਠੋਰੀ ਬਹੁਤ ਹੋ ਰਹੀ ਹੈ, ਬਹੁਤ ਜ਼ਿਆਦਾ ਰੇਟ ਦੇ ਰਹੇ ਆ। ਅਸੀਂ ਇੱਕ ਵਾਜਬ ਰੇਟ ਤੇ ਗਾਰੰਟੀ ਨਾਲ ਦੇ ਰਹੇ ਹਾਂ ਬਿਲ ਕੱਟ ਕੇ।
ਪੌਦਾ ਕਿਹੜਾ ਬਾਈ ਇਹ?
ਇੱਕ ਕਲੋਨ ਸਫੈਦਾ ਜੀ, ਪੀ ਤੇਈ ਵੈਰਾਈਟੀ ਹੈ ਚੱਕੀ ਮੁੰਡੇ।
ਪੀ ਟੀ ਵੈਰਾਈਟੀ ਹੈ।
ਹਾਂ, ਇੱਕ ਜ਼ਿਆਦਾ ਦੇ ਰਹੇ ਹਾਂ ਅਸੀਂ ਇਸ ਟਾਈਮ ਹਿਸਾਰ ਸਫੈਦੇ ਦੀ ਵੈਰਾਈਟੀ ਆ, ਅਮਰੂਦ ਦੀ ਵੈਰਾਈਟੀ ਸਪੈਸ਼ਲ ਅਸੀਂ ਉਹ ਲੈ ਕੇ ਆਏ ਜੀ।
ਅੱਛਾ ਜੀ,
ਇਹ ਹੈ ਕਲੋਨ ਸਫੈਦਾ ਪੀ ਤੇਈ ਜੀ।
ਠੀਕ ਹੈ। ਕਿਸਾਨ ਮੇਲੇ ਵਾਸਤੇ ਕੀ ਕਹੋਗੇ ਤੁਸੀਂ ਲੋਕ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਹੈਗਾ ਜੀ, ਬਹੁਤ ਲੋਕ ਜੁੜ ਰਹੇ ਆ ਜੀ, ਵਧੀਆ ਚੀਜ਼ ਹੈ।
ਤਾਂ ਲਗਾਤਾਰ ਜਿਹੜੇ ਪੌਦੇ ਨੇ, ਲੋਕਾਂ ਨੂੰ ਖੇਤੀਬਾੜੀ ਦੇ ਨਾਲ ਨਾਲ ਅਹ ਲੋਕ ਜਿਹੜਾ ਹਰਾ ਭਰਾ ਜਿਹੜਾ ਆਪਣਾ ਘਰ ਹੁੰਦਾ ਸੀ, ਪੌਦੇ ਸੀ, ਉਹਨੂੰ ਕੱਟਣੇ ਸ਼ੁਰੂ ਕਰ ਗਏ। ਤਾਂ ਉਸ ਤੋਂ ਬਾਅਦ ਅਹ ਲੋਕਾਂ ਦੇ ਵਿੱਚ ਵੀ ਇਹ ਕਿੰਨਾ ਕਿਤੇ ਇਹ ਹੋਇਆ ਕਿ ਇਸ ਵਾਰ ਹੁਣ ਦੁਬਾਰਾ ਤੋਂ ਜਿਹੜਾ ਪੌਦੇ ਨੇ ਲਗਾਣੇ ਹੁਣ ਲੋਕ ਦੁਬਾਰੇ ਨੇ। ਤਾਂ ਵੱਡੇ ਵੱਡੇ ਜਿਹੜੇ ਬਾਈ ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਬਾਈ?
ਹਰਗੋਬਿੰਦ।
ਕਿੱਥੋਂ ਆਏ ਹੋ?
ਮੱਲ ਵਾਲੇ ਤੋਂ।
ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ।
ਕੀ ਕਹੋਗੇ ਕਿਸਾਨ ਮੇਲੇ ਵਾਸਤੇ?
ਵਧੀਆ, ਮੇਲੇ ਲੱਗਣੇ ਚਾਹੀਦੇ ਕਿਸਾਨ ਨੂੰ।
ਹਾਂ, ਤਾਂ ਇਦਾਂ ਦੇ ਮੇਲਿਆਂ ਨਾਲ ਕੀ ਫਰਕ ਲੱਗਦਾ ਬਾਈ?
ਵਧੀਆ।
ਵਧੀਆ ਹੈ। ਦੇਖਿਆ ਕੁਛ, ਸਿੱਖਿਆ?
ਹਾਂ।
ਹਾਂ, ਤਾਂ ਜਿਹੜੇ ਕੁਛ ਦੇਖਣ ਨੂੰ ਤੇ ਸਿੱਖਣ ਨੂੰ ਬਹੁਤ ਕੁਛ ਮਿਲਦਾ, ਕਿਉਂਕਿ ਅਕਸਰ ਇੱਕੋ ਦਮ ਅਗਲੇ ਮੂਹਰੇ ਅਸੀਂ ਵੀ ਜਾ ਕੇ ਮਾਈਕ ਕਰ ਦਿੰਦੇ ਤਾਂ ਅਗਲਾ ਵੀ ਡਰ ਜਾਂਦਾ। ਤਾਂ ਬਾਈ ਹਰੇ ਨਾਲ ਗੱਲਬਾਤ। ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਬਾਈ।
ਸੰਗਦਾ ਕਾਹਤੋਂ ਯਾਰ, ਮੈਂ ਕਿਹੜਾ ਤੈਨੂੰ ਕੁਛ ਆਖਿਆ।
ਨਾ ਨਾ, ਦੱਸ ਬਾਈ।
ਅੱਛਾ, ਕੀ ਲੱਗਿਆ ਮੇਲੇ 'ਚ, ਕੀ ਦੇਖਿਆ?
ਮੇਲਾ ਵਧੀਆ ਜਾਣੀ ਹੁਣ ਕਿਸਾਨਾਂ ਖਾਤਰ ਮੇਲਾ ਲਾਇਆ, ਆਪਾਂ ਨੂੰ ਕਿਸਾਨਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ ਹਨਾ।
ਹਾਂ,
ਵਧੀਆ ਰੌਣਕ ਮੇਲਾ ਲੱਗਿਆ ਵਾ, ਕੋਈ ਨਾ ਕੁਝ ਬੰਦਿਆਂ ਨੂੰ ਸਿੱਖਣ ਨੂੰ ਮਿਲਦਾ ਨਾ ਵੀ।
ਵਧੀਆ ਰੌਣਕ। ਹਾਂ, ਕੀ ਸਿੱਖਿਆ ਫਿਰ ਤੁਸੀਂ ਇੱਥੇ ਆਏ?
ਹਜੇ ਤਾਂ ਅਸੀਂ ਆਏ ਹੀ ਆ ਬਈ ਯਾਰ।
ਹਾਂ, ਇਹ ਦੇਖ ਰਹੇ ਹੋ?
ਹਾਂ, ਹਜੇ ਤਾਂ ਸਾਡਾ ਟੂਰ ਫਿਰ ਸਟਾਰਟ ਹੀ ਹੋਇਆਗਾ ਤੇ ਬਾਕੀ ਘੁੰਮ ਫਿਰ ਰਹੇ ਆ ਲੋਕ, ਇੰਜੋਏ ਕਰੋ ਵੱਧ ਤੋਂ ਵੱਧ।
ਹਾਂ, ਘੁੰਮ ਫਿਰ ਰਹੇ, ਇੰਜੋਏ ਕਰੋ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਲਖਵੀਰ ਸਿੰਘ।
ਕਿਹੜਾ ਪਿੰਡ ਹੈ?
ਬਦਾਤੇ।
ਰਾਤੀ ਜ਼ਿਲ੍ਹਾ ਕਿਹੜਾ ਪੈ ਗਿਆ?
ਬਰਨਾਲਾ ਜੀ।
ਬਰਨਾਲਾ ਪੈ ਗਿਆ। ਕੀ ਲੱਗਿਆ ਮੇਲੇ 'ਚ, ਕੀ ਦੇਖਿਆ?
ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਸਟਾਲਾਂ ਲੱਗੀਆਂ ਹੋਈਆਂ ਸਾਰੇ ਆਪੋ ਆਪਣੇ ਦੀਆਂ, ਅਜੇ ਘੁੰਮ ਫਿਰ ਰਹੇ ਹਾਂ।
ਇਹ ਤਾਂ ਕਹਿੰਦੇ ਮਨੋਰੰਜਨ ਵਾਸਤੇ ਕਲਾ ਕਲਾਕਾਰ ਵੀ ਆਏ।
ਹਾਂ ਹਾਂ, ਬਹੁਤ ਵਧੀਆ ਪ੍ਰੋਗਰਾਮ ਆ। ਕੁੱਲ ਜਿੰਨੀ ਵੀ ਮੰਨ ਲਾ ਸੰਬੰਧ ਆ ਖੇਤੀਬਾੜੀ ਨਾਲ, ਸਾਰਿਆਂ ਚ ਆਈਟਮਾਂ ਆਈਆਂ ਹੋਈਆਂ, ਚੀਜ਼ਾਂ ਸਾਰੀਆਂ ਬਹੁਤ ਵਧੀਆ ਵੀਰੇ, ਇੰਜੋਏ ਕਰੋ ਫੁੱਲ।
ਹੂੰ ਨਿਆਰਾ ਹੈ। ਹਾਂ, ਤਾਂ ਜਿਹੜੇ ਲੋਕ ਨੇ ਉਹ ਇਸ ਚੀਜ਼ ਨੂੰ ਕਰਦੇ ਜਿਹੜੇ ਇੰਜੋਏ ਕਰਦੇ ਨਜ਼ਰ ਆਏ ਨੇ। ਤਾਂ ਵੱਖ-ਵੱਖ ਚੀਜ਼ਾਂ ਨੇ ਜਿਹੜੀਆਂ ਅਹ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ, ਚਾਹੇ ਸੋਲਰ ਦੀ ਗੱਲ ਹੋਵੇ, ਚਾਹੇ ਉਹ ਵੱਖ-ਵੱਖ ਚੀਜ਼ਾਂ ਦੀ ਗੱਲ ਹੋਵੇ। ਲੇਕਿਨ ਤਾਂ ਬਾਈ ਹਰੇ ਵੀ ਆਏ ਹੋਏ ਨੇ ਝੂਲੇ ਆ ਜਿਹੜੀ ਇੰਡਸਟਰੀ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਇਹ ਤੋਪ ਕਿਵੇਂ ਲੈ ਕੇ ਆਏ ਹੋ? ਕਿਹੜਾ ਬੰਬ ਸੁੱਟਣਾ?
ਨਹੀਂ ਬਈ, ਡੈਕੋਰੇਸ਼ਨ ਵਾਸਤੇ ਹੈ ਜੀ ਇਹ।
ਹਾਂ।
ਆਪਣੇ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਉੱਤੇ ਰੱਖ ਸਕਦੇ ਹਾਂ ਆਪਾਂ।
ਅੱਛਾ,
ਡੈਕੋਰੇਸ਼ਨ ਵਾਸਤੇ ਆਪਣੇ ਗੇਟਾਂ ਦੇ ਬਾਹਰ ਰੱਖ ਸਕਦੇ ਹਾਂ ਜੀ।
ਡਰਾਇਆ ਤੁਸੀਂ ਆਈਆਂ ਜੇ ਬੰਬ ਸੱਟਣਾ ਹੋਵੇ।
ਨਹੀਂ ਨਹੀਂ ਬਾਈ, ਇਹ ਤਾਂ ਡੈਕੋਰੇਸ਼ਨ ਵਾਸਤੇ ਹੈ ਜੀ ਇਕੱਲੀ।
ਡੈਕੋਰੇਸ਼ਨ ਵਾਸਤੇ।
ਹਾਂਜੀ।
ਆਹ ਕਾਊਂਟਰ ਵਗੈਰਾ ਵੀ ਲੱਗੇ ਆ?
ਹਾਂਜੀ ਹਾਂਜੀ, ਇਹ ਵੀਰੇ ਸਟੀ- ਸਟੀਲ ਹੈ ਜੀ। ਸਟੀਲ ਦੇ ਉੱਤੇ ਕੋਈ ਵੀ ਪੇਂਟ ਨਹੀਂ ਖੜਦਾ ਜੀ।
ਅੱਛਾ, ਹਾਂ,
ਇਹ ਬਾਹਰੋਂ ਇੰਪੋਰਟ ਕਰਾਇਆ ਜੀ ਪੇਂਟ।
ਅੱਛਾ, ਬਾਹਰੋਂ ਇੰਪੋਰਟ ਹੈ।
ਹਾਂਜੀ ਹਾਂਜੀ, ਇਹ ਗੋਲਡ ਪੇਂਟ ਹੈ ਜੀ।
ਹੂੰ
ਸਟੀਲ ਦੀ ਸਟੀਲ ਦੇ ਉੱਤੇ ਕੋਈ ਵੀ ਪੇਂਟ ਨਹੀਂ ਖੜਦਾ, ਇਹ ਪੇਂਟ ਖੜਦਾ ਜੀ ਇਕੱਲਾ।
ਇਹ ਪੇਂਟ ਕੱਢਦਾ।
ਹਾਂਜੀ।
ਤਾਂ ਖਾਸ ਲੋਕਾਂ ਵਾਸਤੇ, ਮੇਲੇ ਵਾਸਤੇ ਕੀ ਕਹਿਣਾ ਚਾਹੋਗੇ?
ਮੇਲੇ ਵਾਸਤੇ ਜੀ, ਬਸ ਮੇਲੇ ਵਾਸਤੇ ਡਿਸਕਾਊਂਟ ਚੱਲੀ ਜਾਂਦੇ ਜੀ ਮੇਲੇ ਕਰਕੇ ਹੀ।
ਡਿਸਕਾਊਂਟ ਕਰ ਰੱਖਿਆ ਹੈ।
ਹਾਂਜੀ ਹਾਂਜੀ।
ਕਿੱਥੋਂ ਦੇ ਹੋ ਤੁਸੀਂ?
ਅਸੀਂ ਬਠਿੰਡੇ ਤੋਂ ਹੀ ਹਾਂ ਜੀ, ਲੋਕਲ।
ਅੱਛਾ, ਬਠਿੰਡੇ ਲੋਕਲ। ਕੀ ਕੁਝ ਬਣਦਾ ਬਾਈ ਆਪਣੇ ਕੋਲੇ?
ਆਪਣੇ ਕੋਲ ਜੀ ਸਾਰਾ ਸਮਾਨ ਹੁੰਦਾ। ਸਕੂਲ ਆਈਟਮਾਂ ਜਿੰਨੀਆਂ ਸਾਰਾ ਬਣਾ ਸਕਦੇ ਆ ਜੀ, ਡਾਈਨਿੰਗ ਟੇਬਲ, ਕੁਰਸੀਆਂ, ਓਪਨ ਜਿਮ ਦਾ ਸਮਾਨ, ਲੈਗ ਸਟੈਂਡ, ਪਲੇ ਸਟੇਸ਼ਨ ਵੱਡੇ, ਸਾਰਾ ਬਣਾਉਂਦੇ ਆ ਜੀ।
ਹੂੰ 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 ਅੱਛਾ, ਸਾਰਾ ਬਣਾਉਣਾ।
ਡੈਕੋਰੇਸ਼ਨ ਦਾ ਸਮਾਨ ਸਾਰਾ ਬਣਾਉਂਦੇ ਆ।
ਕਿਸਾਨ ਮੇਲਾ ਲੱਗਿਆ, ਕਿਸਾਨਾਂ ਨੂੰ ਕੀ ਕਹੋਗੇ?
ਕਿਸਾਨਾਂ ਨੂੰ ਜੀ ਬਸ ਮੇਲਿਆਂ 'ਚ ਆਇਆ ਜਾਇਆ ਕਰੋ।
ਮੇਲੇ ਚ ਆਇਆ ਜਾਇਆ ਕਰ। ਹਾਂ, ਸਾਡੇ ਕੋਲ ਦੁਕਾਨ ਤੇ ਆ ਜਾਇਆ ਕਰੋ।
ਹਾਂਜੀ ਹਾਂਜੀ।
ਠੀਕ ਹੈ। ਤਾਂ ਬਾਈ ਹਰੇ ਵੀ ਨਾ, ਅਹ ਬਾਈ ਹਰੇ ਨੇ ਤੋਪ ਜੀ ਜਿਹੜੀ ਹੈ, ਕਹਿੰਦੇ ਘਰਾਂ ਦੇ ਉੱਤੇ ਲੱਗਦੀ ਹੈ ਤੇ ਘਰਾਂ ਦੇ ਉੱਤੇ ਸਟੀਲ ਦੀ ਹੈਗੀ ਹੈ। ਇਹ ਸਟੀਲ ਦੀ ਹੈ ਬਈ ਸਾਰੀ? ਅੱਛਾ, ਸਟੀਲ ਦਾ ਉਹ ਹੈ, ਇਹ ਹੈਲੋ ਹੈ, ਠੀਕ। ਇਹ ਵੀ ਸਟੀਲ ਤੇ ਤਿਆਰ ਹੋ ਜੂਗੀ। ਠੀਕ ਹੈ। ਤਾਂ ਇਹ ਵੀ ਚੀਜ਼ਾਂ ਵੀ ਸਟੀਲ ਦੇ ਵਿੱਚ ਤਿਆਰ ਹੋ ਜਾਣਗੀਆਂ। ਤਾਂ ਇਦਾਂ ਦੀਆਂ ਜਿਹੜੀਆਂ ਖਾਸ ਜਿਹੜੀਆਂ ਚੀਜ਼ਾਂ ਨੇ ਉਹ ਕਿਸਾਨ ਮੇਲੇ ਦੇ ਵਿੱਚ ਭੁੱਚੋ ਦੇ ਵਿੱਚ ਆਈਆਂ ਹੋਈਆਂ। ਤੁਸੀਂ ਵੀ ਵੱਧ ਤੋਂ ਵੱਧ, ਕੱਲ੍ਹ ਦਾ ਦਿਨ ਵੀ ਅਜੇ ਆਪਣੇ ਕੋਲ ਹੈਗਾ, ਤਾਂ ਵੱਧ ਤੋਂ ਵੱਧ ਆਓ ਤੇ ਦੇਖਦੇ ਹਾਂ ਕਿਸਾਨ ਮੇਲਾ ਫਿਰ। ਧੰਨਵਾਦ।